ਖੂਨੋ ਖੂਨ ਹੋਏ ਫਿਰਦੇ ਨੇ। ਇੱਧਰ ਆ ਬਈ ਬਨੈਣ ਪਾਈ ਹੋਈ ਆ, ਇਹਨਾਂ ਦੀ ਡਰਿੰਕ ਕੀਤੀ ਹੋਈ ਆ। ਇੱਧਰ ਉਹ ਬਈ ਹੋਰੀ ਨੇ
ਪਾੜਿਆ ਉਹਨੇ ਦਾਰੂ ਪੀ ਕੇ ਬੰਦੇ ਨੇ।
ਦਾਰੂ ਪੀਤੀ ਹੋਈ ਆ।
ਹਾਂ, ਸਿਰ ਪਾੜਿਆ ਬੰਦੇ ਦਾ।
ਉਹ ਬੰਦਾ ਕਿ ਸਿੱਧਾ ਕਹਿੰਦਾ ਕਿ ਚੰਦਾ ਦੀ ਭੈਣ ਤੂੰ ਕਿਸ ਦੇ, ਹਾਂ ਗਾਲ ਕੱਢਿਆ ਜੀ ਉਹਨੇ।
ਹੂੰ
ਤੇ ਕਹਿੰਦਾ ਚੰਦੇ ਦੀ ਮਾਰ, ਮਾਰਨ ਦੀ ਕੀ ਮਤਲਬ ਆ, ਤੁਹਾਨੂੰ ਘੇਰਨਾ ਆਪਾਂ ਹੁਣ।
ਉਹਨਾਂ ਨੂੰ ਪੁੱਛਦੇ ਆ ਕਿ ਉਹ ਲੜ ਰਹੇ ਸੀਗੇ,
ਉਹ ਕਿਹੜਾ ਚੱਲਿਆ ਉਹਦੇ ਗਿਆ।
ਕਿੰਨੇ ਜਣੇ ਸੀਗੇ ਉਹ?
ਉਹ ਚਾਰ ਜਣੇ ਆ ਭਾਜੀ, ਮੈਂ ਕੱਲਾ। ਕਰਦ ਮੈਂ ਇੱਥੋਂ ਚੱਕਿਆ ਭਾਜੀ, ਮੇਰੇ ਪਹਿਲਾਂ ਕਰਦ ਮਾਰਿਆ, ਆਹ ਦੇਖੋ।
ਆਹ ਤਾਂ ਦਿਖਾ ਫਿਰ ਇਹਨਾਂ ਨੂੰ, ਦਿਖਾ ਵੀ ਮੇਰੇ ਕੋਲ।
ਇਹ ਕਾਹਦੇ ਦਿਖਾਈਏ, ਪਹਿਲਾਂ ਮੇਰੇ ਮੈਂ ਆਪਣਾ ਜਾਨ ਨਹੀਂ ਬਚਾਉਣਾ।
ਇਸ ਵਕਤ ਮਾਛੀਵਾੜਾ ਮੌਜੂਦ ਆ, ਜਿੱਥੇ ਕਿ ਆਪਸ ਦੇ ਵਿੱਚ ਦੋ ਧਿਰਾਂ ਲੜਦੀਆਂ ਨਜ਼ਰ ਆ ਰਹੀਆਂ ਨੇ। ਲੜਾਈ ਕਿਸ ਗੱਲ ਦੀ ਹੈ? ਕਿਸ਼ਤ ਨੂੰ ਲੈ ਕੇ ਇਸ ਪਾਸੇ ਵੀ ਲੜ ਰਹੇ ਨੇ ਤੇ ਖੂਨੋ ਖੂਨ ਹੋਏ ਫਿਰਦੇ ਨੇ। ਇੱਧਰ ਆ ਬਈ ਬਨੈਣ ਪਾਈ ਹੋਈ ਆ, ਇਹਨਾਂ ਦੀ ਡਰਿੰਕ ਕੀਤੀ ਹੋਈ ਆ। ਇੱਧਰ ਉਹ ਬਈ ਹੋਰੀ ਨੇ ਤੇ ਇੱਥੇ ਲੜ ਕਾਹਤੋਂ ਰਹੇ ਹੋ ਤੁਸੀਂ?
ਹੱਥ ਵਾਸਤੇ ਬਾਬੇ ਆ ਦੇਖੋ, ਕਿਸ਼ਤ ਦੇਣਾ ਸੀ ਲੋਨ ਦਾ, ਤੇ ਮੈਂ ਕਿਹਾ ਅੱਜ ਆਧਾਰ ਕਾਰਡ ਤੇ ਦਸ ਹਜ਼ਾਰ ਰੁਪਏ ਨਿਕਲ ਗਿਆ ਤੇ ਚੰਦਾ ਦੀ ਕਿਸ਼ਤ ਰਹਿ ਗਿਆ।
ਹਾਂ ਹੂੰ ਹਾਂ
ਵੀਰੇ ਉਹ ਕਿੱਥੇ ਮੈਨ ਬੰਦਾ ਉਹਦਾ ਉਹ ਆ, ਕਿੱਥੇ ਗਿਆ ਉਹ ਬੰਦਾ ਜਿਹੜਾ ਕਿਸ਼ਤ ਲੈਣ ਆਉਂਦਾ ਘਰੇ?
ਹਾਂ ਉਹ ਬੰਦਾ ਤਾਂ ਉਹ ਜਾ ਰਿਹਾ। ਹਾਂ
ਮੈਂ ਕਿਹਾ ਅੱਜ ਦਸ ਹਜ਼ਾਰ ਰੁਪਏ ਨਿਕਲਿਆ ਆਧਾਰ ਕਾਰਡ ਤੇ, ਠੀਕ ਆ, ਤੁਹਾਡਾ ਇੱਕੀ ਸੌ ਰੁਪਏ ਰਹਿ ਗਿਆ, ਸਵੇਰੇ ਦਸ ਗਿਆਰਾਂ ਵਜੇ ਲੈ ਜਿਓ।
ਹਾਂ ਹੂੰ
ਜਿਹੜਾ ਕਿਸ਼ਤ ਲੈਣ ਆਉਂਦਾ ਬੰਦਾ ਉਹ ਕਹਿੰਦਾ ਚੱਲ ਠੀਕ ਆ ਵੀਰੇ, ਠੀਕ ਆ। ਉਹ ਬੰਦਾ ਕਿ ਸਿੱਧਾ ਕਹਿੰਦਾ ਕਿ ਚੰਦਾ ਦੀ ਭੈਣ ਤੂੰ ਕਿਸ਼ਤ ਦੇ, ਹਾਂ ਗਾਲ ਕੱਢਿਆ ਜੀ ਉਹਨੇ, ਉਹਨੇ ਗਾਲ ਕੱਢਿਆ ਵੀਰ ਜੀ, ਉਹਨਾਂ ਨੇ ਗਾਲ ਕੱਢਿਆ।
ਹੂੰ ਕੋਈ ਨਹੀਂ, ਅਸੀਂ ਮਿਊਟ ਲਾ ਦਾਂਗੇ। ਅੱਛਾ, ਉਹਨਾਂ ਨੇ ਗਾਲ ਕੱਢੀ ਤੁਹਾਨੂੰ?
ਮੈਂ ਕਿਹਾ ਮੇਰੀ ਭੈਣ ਨੂੰ ਤੂੰ ਗਾਲ ਗਾਲ ਕਿਵੇਂ ਕੱਢਦਾ, ਜਾਂ ਅੱਗੇ ਤੇਰਾ ਕਿਸ਼ਤ ਕੋਈ ਲੇਟ ਨਹੀਂ ਹੋਇਆ।
ਹੂੰ ਹੂੰ
ਉਹਨੇ ਮੈਨੂੰ ਮਾਰਿਆ, ਉਹ ਕਰਦ ਸੀ ਉਹਦੇ ਚਾਬੀ ਦੇ ਛਾਲੇ 'ਚ, ਉਹ ਮਾਰਿਆ ਕਰਦਾ ਤੇ ਉਂਗਲ 'ਚ ਚੁੱਭ ਗਿਆ।
ਅੱਛਾ, ਕਿੰਨੇ ਜਣੇ ਸੀਗੇ ਉਹ?
ਉਹ ਚਾਰ ਜਣੇ ਆ ਭਾਜੀ, ਮੈਂ ਇਕੱਲਾ।
ਅੱਛਾ, ਇਹ ਦੁਕਾਨ ਤੁਹਾਡੀ ਹੈ?
ਨਹੀਂ, ਮੇਰੀ ਨਹੀਂ ਹੈ ਵੀਰੇ, ਮੈਂ ਤਾਂ ਸਮਾਨ 'ਚ ਮੈਂ ਆਪਣਾ ਤਾਂ ਬਚਾਅ ਕਰਨਾ ਹੀ ਸੀ, ਆਹ ਕਰਦ ਮਾਰਿਆ, ਆਹ ਦੇਖੋ।
ਫਿਰ ਤੁਸੀਂ ਇੱਥੇ ਕੀ ਕਰ ਰਹੇ ਸੀਗੇ? ਤੁਸੀਂ ਇੱਥੇ ਕੀ ਕਰ ਰਹੇ ਸੀਗੇ? ਇੱਥੇ ਕੋਈ ਕੰਮ ਆਏ ਜਾਂ ਤੁਹਾਡੀ ਕੋਈ ਦੁਕਾਨ ਦਕੂਨ ਹੈ ਇੱਥੇ?
ਨਹੀਂ, ਮੈਂ ਉੱਥੋਂ ਆਇਆ, ਬੰਦਾ ਮਿਲ ਗਿਆ ਜਿਹੜਾ ਉਹਦੇ ਨਾਲ ਬੰਦਾ ਕਿਸ਼ਤ ਲੈਣ ਆਉਂਦਾ ਆ, ਉਹ ਬੰਦਾ ਵਧੀਆ ਆ, ਉਹ ਬੰਦਾ ਵਧੀਆ।
ਅੱਛਾ ਹੂੰ ਹੂੰ
ਉਹ ਨਾਲ ਕਿਹੜਾ ਆ ਉਹਨੂੰ ਹੀ ਪਤਾ, ਉਹਨੂੰ ਘੇਰਨਾ ਆਪਾਂ ਹੁਣ।
ਅੱਛਾ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਉਹ ਲੜ ਰਹੇ ਸੀਗੇ ਕਿ ਕਾਰਨ ਕੀ ਆ।
ਉਹ ਕਿਹੜਾ ਚੱਲਿਆ ਉਹਦੇ ਚੁੱਪ ਹੋ ਯਾਰ, ਲੈ
ਉਹ ਬਈ ਹੋਰੀ ਇੱਥੇ ਆਏ ਤੇ ਇੱਥੇ ਆ ਕੇ ਬੋਲਣ ਲੱਗ ਗਏ। ਅਸੀਂ ਸਮਰਾਲੇ ਇਸ ਵਕਤ ਮੌਜੂਦ ਹਾਂ। ਉਧਰੋਂ ਤਿੰਨ ਚਾਰ ਬੰਦੇ ਸੀਗੇ, ਉਹ ਲੜ ਰਹੇ ਸੀਗੇ ਇਹਨਾਂ ਨਾਲ, ਤੇ ਆਖਰ ਕਾਰਨ ਕੀ ਆ? ਅਸੀਂ ਪੁਲਿਸ ਨੂੰ ਵੀ ਕਾਲ ਕਰਦੇ ਹਾਂ ਕਿ ਇੱਥੇ ਜੋ ਮਾਛੀਵਾੜਾ ਉੱਥੇ ਦੋ ਧਿਰਾਂ ਲੜ ਰਹੀਆਂ ਨੇ, ਇਹਨਾਂ ਦਾ ਕਾਰਨ ਕੀ ਆ ਲੜਨ ਦਾ। ਤੇ ਇੱਕ ਸੌ ਬਾਰਾਂ ਤੇ ਅਸੀਂ ਕਾਲ ਕਰਦੇ ਹਾਂ ਪੰਜਾਬ ਪੁਲਿਸ ਨੂੰ।
ਵੀਰੇ ਮੈंने ਕਰਦ ਮਾਰਿਆ ਦੇ।
ਬਈ ਕਾਰਨ ਕੀ ਹੈ, ਲੜ ਕਾਹਤੋਂ ਰਹੇ ਹੋ ਤੁਸੀਂ? ਉਹ ਕਹਿੰਦੇ ਵੀ ਤੁਸੀਂ ਕੁੱਟ ਰਹੇ ਹੋ ਸਾਨੂੰ ਕਿਸ਼ਤਾਂ।
ਇਹ ਸਿਰ ਪਾੜਿਆ ਉਹਨੇ ਦਾਰੂ ਪੀ ਕੇ ਬੰਦੇ ਨੇ।
ਦਾਰੂ ਪੀਤੀ ਹੋਈ ਹੈ?
ਹਾਂ, ਸਿਰ ਪਾੜਿਆ ਬੰਦੇ ਦਾ।
ਅੱਛਾ, ਬਈ ਦਾ ਸਿਰ ਪਾੜਤਾ।
ਉਹ ਬੰਦੇ ਦਾ ਸਿਰ ਪਾੜਿਆ ਉਹਨੇ। ਹਾਂ, ਉਹ ਉੱਧਰ ਗਿਆ ਬੰਦਾ।
ਅੱਛਾ, ਅਸੀਂ ਅਸੀਂ ਪੁਲਿਸ ਨੂੰ ਵੀ ਕਾਲ ਕਰ ਰਹੇ ਹਾਂ ਤੇ ਸਾਨੂੰ ਮਸਲੇ ਸਮਝਾਉਣ ਦੀ ਕੋਸ਼ਿਸ਼ ਕਰੋ। ਅਸਲ ਕਿਹੜੇ ਬੰਦੇ ਦਾ ਪਾੜਿਆ ਸਿਰ? ਉਹ ਤਾਂ ਆ ਨਹੀਂ ਰਹੇ ਇੱਧਰ ਨੂੰ, ਆ ਜਿਹੜੇ ਤੁਰੇ ਜਾ ਰਹੇ ਆ। ਬਈ ਤੁਹਾਡਾ ਸਿਰ ਪਾੜਿਆ ਉਹਨਾਂ ਨੇ, ਕਾਰਨ ਕੀ ਹੈ ਬਈ ਤੁਹਾਡਾ ਸਿਰ ਕਿਉਂ ਪਾੜਿਆ ਉਹਨਾਂ ਨੇ?
ਤੇ ਆ ਬਈ ਇੱਧਰ ਤੁਰ ਗਿਆ, ਕਹਿੰਦੇ ਸਿਰ ਪਾੜਿਆ, ਤੇ ਆ ਬਈ ਨੇ ਕਹਿੰਦੇ ਡਰਿੰਕ ਕੀਤੀ ਹੋਈ ਆ, ਤੇ ਉਹ ਨਿਹੰਗ ਸਿੰਘ ਉਹਨਾਂ ਨੂੰ ਸਮਝਾ ਰਹੇ ਨੇ। ਇੱਥੇ ਮਾਹੌਲ ਜਿਹੜਾ ਗਰਮ ਹੋ ਗਿਆ ਸੀਗਾ। ਬਈ ਤੁਸੀਂ ਡਰਿੰਕ ਕੀਤੀ ਹੋਈ ਆ?
ਨਹੀਂ, ਡਰਿੰਕ ਕੁਛ ਨਹੀਂ ਕਿਤੇ, ਮੈਂ ਸਮਰਾਲੇ ਤੋਂ ਪੈਸੇ ਲੈਣ ਗਿਆ ਸੀ ਯਾਰ, ਇੱਥੇ ਹੀ ਮੈਨੂੰ ਮਿਲ ਗਿਆ, ਰੋਕ ਲਿਆ ਮੈਨੂੰ। ਮੈਂ ਤਾਂ ਮਾਛੀਵਾੜੇ ਨੂੰ ਚੱਲਿਆ ਸੀਗਾ। ਡਰਿੰਕ ਆ ਤਾਂ ਮੇਰਾ ਬਲਿਆ ਚੈੱਕ ਕਰਾ ਲਓ ਭਾਈ ਯਾਰ, ਡਰਿੰਕ ਆ ਤਾਂ ਕਾਹਦਾ ਕਿਤਾ ਮੇਰਾ ਬਲਿਆਨ ਵੀ ਭਰਤਾ ਇਹਨਾਂ ਨੇ।
ਉਹ ਕਹਿੰਦੇ ਕਿ ਤੁਸੀਂ ਡਰਿੰਕ ਕੀਤੀ ਹੋਈ ਆ।
ਚਾਰ ਜਣੇ ਸੀ, ਮੈਂ ਇਕੱਲਾ ਸੀਗਾ। ਕਰਦ ਮੈਂ ਉੱਥੋਂ ਚੱਕਿਆ ਬਾਜੀ, ਮੇਰੇ ਪਹਿਲਾਂ ਕਰਦ ਮਾਰਿਆ, ਆਹ ਦੇਖੋ।
ਆਹ ਤਾਂ ਦਿਖਾ ਫਿਰ ਇਹਨਾਂ ਨੂੰ, ਦਿਖਾ ਵੀ ਮੇਰੇ ਕੋਲ।
ਇਹ ਕਾਹਦੇ ਦਿਖਾਈਏ? ਪਹਿਲਾਂ ਮੇਰੇ, ਮੈਂ ਆਪਣਾ ਜਾਨ ਨਹੀਂ ਬਚਾਉਣਾ? ਜੇ ਉਹ ਮਾਰ ਦੇਵੇ ਚਾਰ ਦਿਨਾਂ ਦੇ ਵਿੱਚ, ਮੈਂ ਇਕੱਲਾ ਹਾਂ, ਮੈਂ ਇਕੱਲਾ ਮਰ ਜਾਵਾਂ?
ਅੱਛਾ ਬਈ ਹਲਵਾਈ ਆ।
ਮੈਂ ਹਲਵਾਈ ਆ ਭਾਜੀ।
ਬਈ
ਉਹ ਚਾਰ ਜਣੇ, ਮੈਂ ਇਕੱਲਾ ਸੀਗਾ ਭਾਈ। ਮੈਂ ਸਮਰਾਲੇ ਤੋਂ ਹੁਣ ਸਮਰਾਲੇ ਤੋਂ ਪੈਸੇ ਲੈ ਕੇ ਆ, ਪੈਸੇ ਨੂੰ ਕਹਿਣ ਗਿਆ ਸੀ। ਇਹ ਰੋਪੜ ਦੇ ਵਿੱਚ ਹੈਗਾ ਜੀ ਭਾਈ, ਠੀਕ ਆ, ਜੀਵਨ ਬੈਂਕ। ਇਹਨਾਂ ਦੇ ਕੱਲ ਦਸ ਹਜ਼ਾਰ ਰੁਪਏ ਭਰਤਾ ਦਸ।
ਬਈ ਕੋਈ ਗੱਲ ਦੱਸ ਕੇ ਤਾਂ ਜਾਓ ਬਈ, ਕੀ ਹੱਲ ਹੈ? ਤੁਸੀਂ ਚਾਰ ਪੰਜ ਜਣੇ ਆਏ, ਇੱਕ ਵਾਰੀ ਨੰਬਰ ਲੈ ਲਓ ਬਈ ਦਾ, ਪੀ ਬੀ ਪੈਂਹਠ ਜ਼ੀਰੋ ਜ਼ੀਰੋ ਅੱਠ ਨੌਂ ਛੇ ਉਹਨਾਂ ਦੀ ਬਾਈਕ ਦਾ ਨੰਬਰ ਸੀਗਾ।
ਉਰੇ ਆ ਜਾ ਭਾਈ। ਮੈਂ ਕਿਹਾ ਕਿ ਵੀਰ ਜੀ, ਅੱਜ ਨਾ ਆਧਾਰ ਕਾਰਡ ਤੇ ਦਸ ਹਜ਼ਾਰ ਰੁਪਏ ਨਿਕਲਿਆ, ਪੈਸੇ ਆਇਆ ਸੀਗਾ ਪੱਚੀ ਹਜ਼ਾਰ ਰੁਪਇਆ ਕੱਲ੍ਹ ਆਇਆ।
ਬਲੱਡ ਮੇਰੇ ਨਾਲ ਆਓ ਹੁਣ ਸ਼ਰਟ ਤੇ।
ਨਹੀਂ ਨਹੀਂ, ਦਸ ਹਜ਼ਾਰ ਰੁਪਏ ਨਿਕਲਿਆ ਅੱਜ ਆਧਾਰ ਕਾਰਡ ਤੇ ਭਾਜੀ। ਤਾਂ ਮੈਂ ਕਿਹਾ ਤੁਹਾਡਾ ਇੱਕੀ ਸੌ ਰੁਪਏ ਰਹਿ ਗਿਆ, ਕੱਲ੍ਹ ਨਾ ਨੌ ਦਸ ਗਿਆਰਾਂ ਵਜੇ ਤੱਕ ਜਦ ਮਰਜ਼ੀ ਲੈ ਜਿਓ, ਠੀਕ ਹੈ ਜੀ। ਜਿਹੜਾ ਬੰਦਾ ਲੋਨ ਲੈਣ ਆਂਦਾ ਉਹ ਤਾਂ ਸਮਝ ਗਿਆ, ਆਹ ਬੰਦੇ ਦਾ ਕੋਈ ਲਿੰਕ ਨਹੀਂ ਹੈਗਾ। ਕੰਨ
ਅੱਛਾ, ਇਹ ਵੈਸੇ ਖਾਮਖਾ ਤੁਹਾਨੂੰ ਕੁੱਟਣ ਆ ਗਿਆ।
ਹਾਂ, ਤੇ ਅਸੀਂ ਚਾਰ ਬੰਦੇ ਸੀ, ਮੈਂ ਇਕੱਲਾ ਸੀਗਾ। ਕਹਿੰਦਾ ਕਿ ਮੈਂ ਕਿਹਾ ਕਿ ਭਾਈ ਚੰਦਾ ਦੀ ਕਿਸ ਰਹਿ ਗਿਆ ਮੇਰੀ ਭੈਣ ਦੀ, ਤਾਂ ਮੈਂ ਕਿਹਾ ਤੁਹਾਡਾ ਇੱਕੀ ਸੌ ਰੁਪਏ ਰਹਿ ਗਿਆ, ਤਾਂ ਤੁਸੀਂ ਕੱਲ੍ਹ ਨਾ ਬਾਰਾਂ ਗਿਆਰਾਂ ਜਾਂ ਬਾਰਾਂ ਦੇ ਵਿੱਚ ਹੀ ਲੈ ਜਾਓ ਤੁਸੀਂ।
ਅੱਛਾ,
ਤਾਂ ਇਹ ਕਹਿੰਦਾ ਚੰਦੇ ਦੀ ਮਾਰ ਮਾਰਨ ਦੀ ਕੀ ਮਤਲਬ ਆ ਮੇਰੀ ਪ- ਉਹਨੇ ਕਿਹਾ
ਤੁਸੀਂ ਕੋਈ ਨਾ ਗਾਲਾਂ ਨਾ ਕੱਢ। ਅੱਛਾ ਬਈ, ਉਹ ਬੰਦੇ ਆਏ, ਇਹਨੂੰ ਕੁੱਟਣ ਲੱਗ ਗਏ, ਤੁਹਾਨੂੰ ਕੀ ਲੱਗਦਾ ਇਹ ਬਈ ਇੱਥੇ ਰਹਿੰਦਾ, ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਵੀਰੇ ਪਤਾ ਨਹੀਂ ਕਿੱਥੇ ਦੇ ਨੇ, ਇਹਨੂੰ ਤਾਂ ਅਸੀਂ ਜਾਣਦੇ ਆ,
ਆ ਮੈਨੂੰ
ਅੱਛਾ,
ਮਾਛੀਵਾੜ ਦੇ ਹੀ ਆ ਇਹ ਵੀਰ।
ਚਾਬੀ
ਇੱਥੇ ਹੀ ਮਾਛੀਵਾੜਾ ਸਾਹਿਬ ਦੇ ਹੀ
ਹਾਂ, ਮਾਛੀਵਾੜ ਦਾ ਇਹ ਮੁੰਡਾ ਹਲਵਾਈ ਆ,
ਵਾਲੇ ਛੱਲੇ 'ਚ ਕਰਦਾ ਸੀਗਾ,
ਅੱਛਾ
ਹਲਵਾਈ ਆ ਇਹ, ਜਣੀ ਉੱਥੇ ਮਾਛੀਵਾੜ ਦਾ ਹੀ ਆ ਇਹ ਮੁੰਡਾ।
ਅੱਛਾ
ਇਹਦਾ ਕਰਦ ਕੁਰਦਾ ਆਪਣੇ ਕੋਲੇ ਰੱਖਦਾ ਹੁੰਦਾ ਜਣੀ ਗਾ।
ਅੱਛਾ ਅੱਛਾ ਫਿਰ ਉਹ ਧੱਕਾ ਕਰਕੇ ਗਏ ਨੇ ਜਿਹੜੇ ਆਏ ਸੀ,
ਹਾਂ ਵੀਰੇ, ਪਤਾ ਨਹੀਂ ਅਸੀਂ ਤਾਂ ਬਾਅਦ ਚੋਂ ਆਏ ਆ, ਜਣੀ ਹੁਣ ਐ ਤਾਂ ਧੱਕਾ ਹੀ ਆ ਹੁਣ ਜਿਹੜੇ ਹਿਸਾਬ ਨਾਲ ਭੱਜ ਗਏ ਉਹ।
ਚਾਰ ਪੰਜ ਜਣੇ ਸੀਗੇ।
ਹਾਂ, ਤੁਸੀਂ ਮੀਡੀਆ ਵਾਲਿਆਂ ਤੁਸੀਂ ਖੜ ਕੇ ਦੇਖਦਾ ਦਿੰਦੇ ਵੀਰੇ ਹਨਾ, ਤੁਹਾਡੇ ਸਾਹਮਣੇ ਹੀ ਭੱਜੇ ਨੇ ਉਹ। ਕੋਈ ਗੱਲਬਾਤ ਕਰਦੇ ਹਨਾ, ਜੇ ਕੋਈ ਗੱਲ ਹੁੰਦੀ ਹੈ ਕੋਈ ਗੱਲ ਕਰਦੇ ਬੰਦੇ।
ਬਿਲਕੁਲ ਬਿਲਕੁਲ। ਹੂੰ
ਕੱਲੇ ਦੇਖ ਕੇ ਘੇਰ ਲਿਆ ਉਹਨਾਂ ਨੇ ਯਾਰ।
ਤਾਂ ਬਿਲਕੁਲ ਇਹ ਤਸਵੀਰ ਹੈਗੀ ਹੈ ਮਾਛੀਵਾੜਾ ਸਾਹਿਬ ਦੇ, ਆਪਾਂ ਨਹਿਰ ਤੇ ਮੌਜੂਦ ਸੀਗੇ ਤੇ ਉੱਥੇ ਦੋ ਗੁੱਟਾਂ ਆਪਸ ਦੇ ਵਿੱਚ ਭਿੜ ਜਾਂਦੀਆਂ ਨੇ। ਤਾਂ ਇਹ ਬਈ ਹਲਵਾਈ ਹੈ। ਮਸਲਾ ਕੀ ਸੀ ਕਿ ਪੈਸੇ ਲੈਣ ਆਏ ਸੀਗੇ, ਲੋਨ ਸੀਗਾ। ਬਈ ਕਹਿੰਦਾ ਕਿ ਮੈਂ ਤੁਹਾਨੂੰ ਪੈਸੇ ਦੇ ਦੇਵਾਂਗਾ ਇਸ ਹਿਸਾਬ ਦੇ ਨਾਲ, ਪਰ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ, ਗਾਲਾਂ ਕੱਢਣ ਲੱਗ ਗਏ। ਉਹ ਚਾਰ ਪੰਜ ਜਣੇ ਸੀਗੇ ਤੇ ਇਹਨਾਂ ਦੀ ਇੱਥੇ ਕੁੱਟ ਪਰੇਡ ਕਰ ਦਿੱਤੀ। ਇਹਨਾਂ ਕੋਲ ਵੀ ਚਾਕੂ ਸੀਗਾ, ਪਹਿਲਾਂ ਕਹਿੰਦੇ ਉਹਨਾਂ ਨੇ ਮਾਰਿਆ, ਇਹ ਤਾਂ ਮੈਂ ਆਪਣੀ ਸੇਫਟੀ ਲਈ ਕੱਢਿਆ ਕਿਉਂਕਿ ਮੈਂ ਹਲਵਾਈ ਦਾ ਕੰਮ ਕਰਦਾ ਵਾਂ। ਅਸੀਂ ਪੁਲਿਸ ਨੂੰ ਵੀ ਕਾਲ ਕੀਤੀ ਪਰ ਰਿਸਪੌਂਸ ਅਜੇ ਕੋਈ ਨਹੀਂ ਆਇਆ। ਇਸ ਤੋਂ ਬਾਅਦ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਮੁੰਡੇ ਸਾਨੂੰ ਮਿਲਦੇ ਨੇ ਕਿ ਅਸਲ ਦੇ ਵਿੱਚ ਉਹ ਚਾਰ ਪੰਜ ਜਣੇ ਕਿਉਂ ਪਹੁੰਚੇ, ਕਿਉਂ ਇਹਨਾਂ ਨੂੰ ਕੁੱਟਿਆ, ਕਾਰਨ ਕੀ ਸੀਗਾ।